ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। POSU-NAMA channel ਦੀ ਖਬਰ ਦਾ ਹੋਇਆ ਅਸਰ। POSU-NAMA ਚੈਨਲ ਦੀ ਖਬਰ ਦਾ ਇਸ ਕਦਰ ਸਰਕਾਰ ਤੇ ਅਸਰ ਹੋਇਆ ਕਿ ਉਹਨਾਂ ਨੂੰ ਐਸਸੀ ਐਸਟੀ ਕਮਿਸ਼ਨ ਜਿਹੜਾ ਹੈ ਉਹ ਲਗਾਉਣਾ ਪਿਆ, ਔਰ ਜਿਹੜੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੀ ਕਈ ਸਾਲਾਂ ਤੋਂ ਇਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਦੇ ਕੋਲ ਮੰਗ ਕਰ ਰਹੀ ਸੀ ਕਿ ਅਜੇ ਤੱਕ ਐਸਸੀ ਐਸਟੀ ਕਮਿਸ਼ਨ ਕਿਉਂ ਨਹੀਂ ਲਗਾਇਆ ਗਿਆ। ਔਰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ, POSU-NAMA ਚੈਨਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਐਸਸੀ ਐਸਟੀ ਕਮਿਸ਼ਨ ਜਿਹੜਾ ਹੈ ਪੰਜਾਬ ਸਰਕਾਰ ਨੇ ਨਿਯੁਕਤ ਕਰ ਦਿੱਤਾ ਹੈ। ਵੱਡੀ ਖਬਰ ਹੈ ਇਸ ਵੇਲੇ ਦੀ। ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਮੈਂ ਤੁਹਾਨੂੰ ਉਹ ਸਾਰੀਆਂ ਗੱਲਾਂ ਬਾਤਾਂ ਸੁਣਾਉਣਾ ਚਾਹੁੰਦਾ ਜਿਹੜੀਆਂ ਕਿ ਪਿਛਲੇ ਦਿਨੀ, ਮਤਲਬ ਇਸ ਮਹੀਨੇ ਦੀ ਚਾਰ ਮਾਰਚ ਨੂੰ ਜਦੋਂ ਨੈਸ਼ਨਲ ਕਮਿਸ਼ਨਰ ਐਸਸੀ ਐਸਟੀ ਨੂੰ ਅਸੀਂ ਮਿਲਣ ਵਾਸਤੇ ਚੰਡੀਗੜ੍ਹ ਗਏ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਇਹਨਾਂ ਤੋਂ ਇਲਾਵਾ ਸੁਖਚਰਨ ਸਿੰਘ ਸਾਹੋਕੇ ਸਾਹਿਬ ਔਰ ਸ਼੍ਰੀ ਅਮਰਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਡਿਸਟ੍ਰਿਕਟ ਪਟਿਆਲਾ ਤੋਂ ਸੋਮ ਸਹੋਤਾ ਤੇ POSU-NAMA ਚੈਨਲ ਦੀ ਪੂਰੀ ਟੀਮ ਜਦੋਂ ਨੈਸ਼ਨਲ ਕਮਿਸ਼ਨਰ ਨੂੰ ਮਿਲੀ, ਹਾਲਾਂਕਿ ਉੱਥੇ ਪੂਰੀ ਤਰ੍ਹਾਂ ਗੱਲਬਾਤ ਨਹੀਂ ਹੋਈ, ਪਰ ਇਨ ਬਿਟਵੀਨ ਹੀ ਇਨ ਬਿਟਵੀਨ ਦੱਸ ਦਿਆਂ ਕਿ ਸਾਡੀ ਮੁਲਾਕਾਤ ਤਿੰਨ ਸ਼ਖਸੀਅਤਾਂ ਨਾਲ ਹੁੰਦੀ ਹੈ ਜਿਹੜੇ ਕਿ ਨੈਸ਼ਨਲ ਕਮਿਸ਼ਨਰ ਨੂੰ ਮਿਲਣ ਵਾਸਤੇ ਉੱਥੇ ਪਹੁੰਚੇ ਹੋਏ ਸਨ। ਸੋ POSU-NAMA ਚੈਨਲ ਨੇ ਸਭ ਤੋਂ ਪਹਿਲਾਂ ਅਜੈਬ ਸਿੰਘ ਭੱਟੀ ਸਾਹਿਬ, ਜਿਹੜੇ ਕਿ ਡਿਪਟੀ ਸਪੀਕਰ ਰਹਿ ਚੁੱਕੇ ਨੇ, ਇਹਨਾਂ ਤੋਂ ਇਲਾਵਾ ਪੰਜਾਬੀ ਦੇ ਲੋਕ ਗਾਇਕ ਮੁਹੰਮਦ ਸਦੀਕ ਸਾਹਿਬ, ਜਿਹੜੇ ਕਿ ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਨੇ, ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਮੁਹੰਮਦ ਸਦੀਕ ਸਾਹਿਬ ਦੇ ਨਾਲ ਵੀ ਐਸਸੀ ਕਮਿਸ਼ਨ ਨੂੰ ਲੈ ਕੇ ਗੱਲਬਾਤ ਹੋਈ। ਤੇ ਗੱਲਬਾਤ ਹੋਈ ਹੈ ਦੇਵ ਮਾਨ, ਜਿਹੜੇ ਕਿ ਨਾਭਾ ਵਿਧਾਨ ਸਭਾ ਹਲਕੇ ਤੋਂ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਔਰ ਉਹਨਾਂ ਦੇ ਨਾਲ ਵੀ ਐਸਸੀ ਕਮਿਸ਼ਨਰ ਨੂੰ ਲੈ ਕੇ ਬੜੀ ਗੁਫ਼ਤਗੂ ਹੋਈ ਹੈ ਔਰ ਬੜੀ ਤੇਜ਼ ਤਰਾਰ ਤਰੀਕੇ ਨਾਲ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਕਿ ਐਨੇ ਐਮਐਲਏ ਹੋਣ ਦੇ ਬਾਵਜੂਦ ਅਜੇ ਤੱਕ ਐਸਸੀ ਕਮਿਸ਼ਨ ਕਿਉਂ ਨਹੀਂ ਲਗਾਇਆ ਗਿਆ, ਕਾਰਨ ਕੀ ਹੈ ਕਿ ਕਿਤੇ ਸਾਡੇ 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 ਦੇ ਵਿੱਚ ਕਮੀ ਹੈ, ਔਰ ਉਹਨਾਂ ਨੇ ਇਸ ਗੱਲ ਨੂੰ ਟੀਵੀ ਦੇ ਉੱਪਰ ਕਬੂਲਿਆ ਕਿ ਸਾਡੇ ਵਿੱਚ ਏਕਤਾ ਨਹੀਂ ਹੈ। ਲੇਕਿਨ ਇਸ ਗੱਲ ਨੂੰ ਲੈ ਕੇ ਇਹ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਹਰ ਵਾਰ ਗੱਲ ਕਰਦੀ ਰਹਿੰਦੀ ਸੀਗੀ ਕਿ ਐਸਸੀ ਕਮਿਸ਼ਨ ਹੁਣ ਤੱਕ ਕਿਉਂ ਨਹੀਂ ਨਿਯੁਕਤ ਕੀਤਾ ਗਿਆ। ਸੋ ਇਸ ਵੇਲੇ ਦੀ ਵੱਡੀ ਖਬਰ POSU-NAMA ਚੈਨਲ ਤੇ ਤੁਸੀਂ ਦੇਖ ਰਹੇ ਹੋ ਕਿ ਐਸਸੀ ਐਸਟੀ ਕਮਿਸ਼ਨ ਬਕਾਇਦਾ ਤੌਰ ਤੇ ਨਿਯੁਕਤ ਕੀਤੇ ਜਾ ਚੁੱਕੇ ਨੇ ਔਰ ਜਸਵੀਰ ਸਿੰਘ ਗੜ੍ਹੀ ਨੂੰ ਇਹ ਮੌਕਾ ਜਿਹੜਾ ਹੈ, ਸੁਭਾਗ ਜਿਹੜਾ ਹੈ ਪ੍ਰਾਪਤ ਹੋਇਆ ਹੈ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਦੁਬਾਰਾ ਫਿਰ ਗੱਲਬਾਤ ਸੁਣਾਉਣੀ ਚਾਹੁੰਦਾ ਜਿਹਦੇ ਵਿੱਚ ਸਿਰਫ ਤਾਂ ਸਿਰਫ ਐਸਸੀ ਐਸਟੀ ਕਮਿਸ਼ਨ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਸੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਗੱਲਬਾਤ ਸੁਣਾਉਣੀ ਚਾਹੁੰਦਾ ਜਿਹੜੀ ਮੁਹੰਮਦ ਸਦੀਕ ਸਾਹਿਬ ਦੇ ਨਾਲ ਕੀਤੀ ਸੀ ਐਸਸੀ ਐਸਟੀ ਕਮਿਸ਼ਨ ਨੂੰ। ਉਸ ਤੋਂ ਬਾਅਦ ਭੱਟੀ ਸਾਹਿਬ ਦੇ ਨਾਲ ਜੋ ਹੋਈ ਗੱਲਬਾਤ ਉਹ ਸੁਣਾਵਾਂਗਾ ਔਰ ਉਸ ਤੋਂ ਬਾਅਦ ਦੇਵ ਮਾਨ ਜਿਹੜੇ ਕਿ ਨਾਭੇ ਤੋਂ ਐਮਐਲਏ ਨੇ, ਉਹਨਾਂ ਦੇ ਨਾਲ ਵੀ ਜਦੋਂ ਬਹੁਤ ਹੀ ਵਧੀਆ ਤਰੀਕੇ ਨਾਲ ਗੱਲਬਾਤ ਹੋਈ ਔਰ ਉਹ ਗੱਲਬਾਤ ਦੇ ਜਿਹੜੇ ਅੰਸ਼ ਹੈ ਉਹ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਹਾਂ। ਚੇਅਰਮੈਨ ਦੀ ਕਦੇ ਮਾਨ ਸਾਹਿਬ ਦੇ ਨਾਲ ਗੱਲ ਤਾਂ ਗੱਲ ਤਾਂ ਕਰਨ ਦੀ ਕੋਸ਼ਿਸ਼ ਤਾਂ ਕਰੀਏ ਆਪਾਂ, ਹਿੰਮਤ ਨਹੀਂ, ਹਿੰਮਤ ਕਿਉਂ ਨਹੀਂ ਪੈ ਰਹੀ? ਆਪਾਂ ਇਹਦਾ ਮਤਲਬ ਕਠਪੁਤਲੀਆਂ ਦੇ ਮਾਨ ਸਾਹਿਬ ਗੱਲ ਉਹ ਬਿਲਕੁਲ ਠੀਕ ਹੈ ਨਾ।
ਉਹੀ ਤਾਂ ਉਹੀ ਤਾਂ ਮੈਂ ਗੱਲ ਕਰ ਰਿਹਾ ਨਾ ਜੀ ਕਿ ਸਾਡੀ ਯੂਨਿਟੀ ਦੀ ਕਮੀ ਹੈ ਜੀ।
ਏਕਾ ਜਿਹੜੇ ਬੈਠੇ ਆ ਸਰਕਾਰ ਦੇ ਵਿੱਚ, ਕਿਸੇ ਵੀ ਸਰਕਾਰ 'ਚ ਆ, ਉਹਨਾਂ ਦਾ ਆਪਣਾ ਹੀ ਏਕਾ ਨਹੀਂ, ਤੇ ਸਰਕਾਰ ਕਿਉਂ ਕਹੇ ਵੀ ਸਾਨੂੰ ਦੇਣਾ ਕੁਛ?
ਸਮਾਜ ਨੇ ਆਪਾਂ ਨੂੰ ਚੁਣੀ ਇਸ ਕਰਕੇ ਹੈ ਕਿ ਆਪਾਂ ਉਹਨਾਂ ਦੀ ਸਮੱਸਿਆ ਦਾ ਹੱਲ ਕਰੀਏ।
ਹਾਏ ਮਾਨ ਸਾਹਿਬ, ਅਜੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਹੀ ਨਹੀਂ ਲੱਗ ਸਕਿਆ ਸਰ, ਦੁੱਖ ਦੀ ਗੱਲ ਹੈ ਜੀ।
ਪਰ ਇਹ ਹੁਣ ਉਹ ਜਾਣਨ ਜਾਂ ਉਹਨਾਂ ਕੋਲ ਕਿੰਨੀ ਪਾਵਰ ਸਰਕਾਰ ਨੇ ਦਿੱਤੀ ਹੈ, ਉਹ ਕਿੰਨੀ ਕੁ ਵਰਤ ਸਕਦੇ ਨੇ, ਇਹ ਉਹ ਸਮਝ ਸਕਦੇ। ਅਸੀਂ ਤਾਂ ਬੇਨਤੀ ਕਰਨ ਵਾਲੇ ਲੋਕ ਹੈ, ਦੁੱਖ ਦੱਸਣ ਵਾਲੇ ਲੋਕ ਹੈ।
ਜੀ ਜੀ।
ਹਾਂਜੀ, ਦੁੱਖ ਦਾ ਨਿਪਟਾਰਾ, ਦੁੱਖ ਨੂੰ ਦੂਰ ਕਰਨਾ, ਇਹ ਉਹਨਾਂ ਦੇ ਹੱਥ 'ਚ ਹੈ। ਦੇਖੋ ਕੀ ਕਰਦੇ ਨੇ।
ਤੇ ਦੋਸਤੋ, ਇਹ ਗੱਲਬਾਤ ਤੁਸੀਂ ਸੁਣੀ ਔਰ ਇਸੇ ਦੇ ਵਿੱਚ ਚਾਰ ਮਾਰਚ ਦੀ ਹੈ। ਚਾਰ ਮਾਰਚ ਨੂੰ ਜਦੋਂ ਅਸੀਂ national commissioner SC ST ਨੂੰ ਮਿਲਣ ਵਾਸਤੇ ਚੰਡੀਗੜ੍ਹ ਗਏ ਸੀ ਤਾਂ ਉਸ ਵੇਲੇ ਸਾਰੀਆਂ ਗੱਲਾਂ ਬਾਤਾਂ ਇਹਨਾਂ ਵਿਧਾਇਕਾਂ ਦੇ ਨਾਲ, ਲੋਕ ਸਭਾ ਦੇ ਮੈਂਬਰ ਦੇ ਨਾਲ, ਸਪੀਕਰ ਸਾਹਿਬ ਦੇ ਨਾਲ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਮਿਲਿਆ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਹੀ ਇਹ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ ਸਾਡੀਆਂ, ਇਹ ਟੈਲੀਕਾਸਟ ਕੀਤੀਆਂ ਗਈਆਂ ਤੇ ਬਹੁਤ ਸਾਰੇ ਦੋਸਤਾਂ ਦੇ ਫੋਨ ਆਏ ਕਿ ਸਹੋਤਾ ਸਾਹਿਬ, ਇਹ ਤੁਸੀਂ ਬਹੁਤ ਵਧੀਆ ਮੁੱਦਾ ਚੱਕਿਆ ਹੈ ਔਰ ਉਸ ਮੁੱਦੇ ਦਾ ਅੱਜ ਅਸਰ ਇਹ ਹੈ, POSU-NAMA ਚੈਨਲ ਤੇ ਚਲਾਈ ਗਈਆਂ ਇਹ ਚੱਲੀਆਂ ਗਈਆਂ ਇਹ ਵੀਡੀਓਜ਼ ਜਿਹੜੀਆਂ ਨੇ ਉਹ ਬਾ ਕਮਾਲ ਬਾ ਕਮਾਲ ਤਰੀਕੇ ਦੇ ਨਾਲ ਤੁਸੀਂ ਰਿਸਪੌਂਸ ਦਿੱਤਾ ਹੈ ਔਰ ਸਰਕਾਰ ਨੂੰ ਮਜਬੂਰ ਹੋਣਾ ਪਿਆ ਐਸਸੀ ਐਸਟੀ ਕਮਿਸ਼ਨ ਲਗਾਉਣ ਵਾਸਤੇ। ਸੋ ਦੋਸਤੋ, ਇਸ ਪੂਰੀ ਗੱਲਬਾਤ ਨੂੰ ਤੁਸੀਂ ਸੁਣਿਆ ਔਰ ਹੁਣ ਆਪਾਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਨਾਲ ਫੋਨ ਲਾਈਨ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਕਾਫੀ ਸਾਲਾਂ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਇਸ ਗੱਲ ਦੀ ਮੰਗ ਕਰ ਰਹੀ ਸੀਗੀ ਕਿ ਇਹ ਕਮਿਸ਼ਨ ਹੋਣਾ ਚਾਹੀਦਾ ਹੈ। ਅਜੇ ਤੱਕ ਕਿਉਂ ਨਹੀਂ ਹੋਇਆ? ਤਿੰਨ ਸਾਲ ਸਰਕਾਰ ਨੂੰ ਬੀਤ ਚੁੱਕੇ ਹੈ, ਉਸ ਤੋਂ ਪਹਿਲਾਂ ਵੀ ਸਰਕਾਰਾਂ ਆਈਆਂ, ਲੇਕਿਨ ਅਜੇ ਤੱਕ ਐਸਸੀ ਐਸਟੀ ਕਮਿਸ਼ਨ ਕਿਉਂ ਨਹੀਂ ਮਿਲ ਰਿਹਾ? ਸੋ ਇਸ ਕਰਕੇ ਜਸਵੀਰ ਸਿੰਘ ਗੜ੍ਹੀ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਹੈ। ਮੈਂ ਹੁਣ ਫੋਨ ਲਾਈਨ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੂੰ ਲੈਣਾ ਚਾਹੁੰਦਾ ਔਰ ਉਹਨਾਂ ਦੇ ਕੋਲੋਂ ਪੂਰੀ ਗੱਲਬਾਤ ਸੁਣਦੇ ਆ ਕਿ ਇਹ ਕਮਿਸ਼ਨ ਸਿਰਫ ਨਾਮ ਦਾ ਨਹੀਂ ਹੋਣਾ ਚਾਹੀਦਾ, ਬਲਕਿ ਪਬਲਿਕ ਦੀ ਬਿਹਤਰੀ ਵਾਸਤੇ ਕੁਝ ਨਾ ਕੁਝ ਕਦਮ ਚੁੱਕਣੇ ਦੀ ਜ਼ਰੂਰਤ ਹੈ। ਆਪਾਂ ਚੱਲਦੇ ਹਾਂ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੱਲ।
ਹੈਲੋ।
ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਕੀ ਹਾਲ ਸਭ?
ਬਿਲਕੁਲ ਠੀਕ ਹੈ ਸਰ। ਇਸ ਸਮੇਂ ਤੁਸੀਂ ਫੋਨ ਲਾਈਨ ਤੇ ਜੁੜ ਚੁੱਕੇ ਹੋ ਔਰ ਤੁਹਾਡੀ ਇੱਕ ਇੱਕ ਗੱਲ ਨੂੰ ਰਿਕਾਰਡ ਕੀਤਾ ਜਾ ਰਿਹਾ ਹੈ। ਔਰ ਵੱਡੀ ਗੱਲ ਹੈ ਕਿ ਜਿਹੜੀ ਤੁਸੀਂ ਕਈ ਸਾਲਾਂ ਤੋਂ ਇੱਕ ਮੰਗ ਜਿਹੜੀ ਸੀ ਸਰਕਾਰਾਂ ਦੇ ਅੱਗੇ ਰੱਖਦੇ ਸੀਗੇ ਕਿ ਐਸਸੀ ਐਸਟੀ ਕਮਿਸ਼ਨ ਜੋ ਹੈ ਅਜੇ ਤੱਕ ਕਿਉਂ ਨਹੀਂ ਨਿਯੁਕਤ ਕੀਤਾ ਜਾ ਰਿਹਾ। ਔਰ ਪਿਛਲੇ ਦਿਨਾਂ ਦੀ ਜੇ ਗੱਲ ਕਰੀਏ ਤੇ ਚਾਰ ਤਾਰੀਖ ਨੂੰ, ਮਤਲਬ ਚਾਰ ਮਾਰਚ ਨੂੰ ਆਪਾਂ ਸਾਰੇ, ਜਿਨ੍ਹਾਂ ਵਿੱਚ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਜੱਸਲ ਸਾਹਿਬ ਸੀਗੇ, ਸਾਹੋਕੇ ਸਾਹਿਬ ਸੀਗੇ, ਸ਼੍ਰੀ ਅਮਰਚੰਦ ਜੀ ਸੀਗੇ ਔਰ POSU-NAMA ਚੈਨਲ ਦੀ ਟੀਮ ਸੀ, ਔਰ ਉਸ ਵੇਲੇ ਵੀ ਬਹੁਤ ਸਾਰੇ ਵਿਧਾਇਕਾਂ ਦੇ ਨਾਲ, ਲੋਕ ਸਭਾ ਦੇ ਮੈਂਬਰਾਂ ਦੇ ਨਾਲ, ਸਾਬਕਾ ਡਿਪਟੀ ਸਪੀਕਰ ਸਾਹਿਬ ਦੇ ਨਾਲ ਗੱਲਬਾਤ ਵੀ ਕੀਤੀ ਕਿ ਆਖਰਕਾਰ ਐਸਸੀ ਐਸਟੀ ਕਮਿਸ਼ਨ ਕਿਉਂ ਨਹੀਂ ਨਿਯੁਕਤ ਕੀਤਾ ਜਾਂਦਾ ਹੈ। ਔਰ ਅੱਜ ਦੀ ਇਹ ਵੱਡੀ ਖਬਰ ਹੈ ਕਿ ਜਸਵੀਰ ਸਿੰਘ ਗੜ੍ਹੀ ਨੂੰ ਐਸਸੀ ਐਸਟੀ ਕਮਿਸ਼ਨ ਦੇ ਤੌਰ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦਾ ਇਸ ਨਿਯੁਕਤੀ ਨੂੰ ਲੈ ਕੇ ਕੀ ਰਿਐਕਸ਼ਨ ਹੈ ਸਰ?
ਇਹ ਡਿਮਾਂਡ ਜਿਹੜੀ ਹੈ ਕੱਲੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਨਹੀਂ ਸੀ, ਸਾਡੇ ਪੂਰੇ ਸਮਾਜ ਦੀ ਸੀ। ਤੇ ਪੂਰਾ ਸਮਾਜ ਜਿਹੜਾ ਆ ਉਹ ਇੰਨਾ ਕੁ ਦੁਖੀ ਹੋ ਗਿਆ ਸੀਗਾ ਕਿ ਮੁੱਖ ਮੰਤਰੀ ਪੰਜਾਬ 'ਚ ਸਾਡਾ ਆਇਆ ਔਰ ਉਸ ਵੇਲੇ ਕਮਿਸ਼ਨ ਜਿਹੜਾ ਆ ਉਹ ਉਹਦੀ ਟੈਨਿਓਰ ਖਤਮ ਹੋਈ ਤੇ ਉਹਨੂੰ ਵਧਾਈ ਨਹੀਂ, ਮੁੜ ਕੇ ਨਾ ਟੈਨਿਓਰ ਵਧਾਈ ਨਾ ਲਾਇਆ।
ਜੀ।
ਇਹ ਗਵਰਨਮੈਂਟ ਵੀ ਜਿਹੜੀ ਬਾਈ ਦੇ ਵਿੱਚ ਆ ਗਈ, ਇਸ ਗਵਰਨਮੈਂਟ ਨੇ ਕਮਿਸ਼ਨ ਦਾ ਚੇਅਰਮੈਨ ਤਾਂ ਕੀ ਲਾਉਣਾ, ਇਹਨਾਂ ਮੈਂਬਰਾਂ ਦੀਆਂ ਪਹਿਲਾਂ ਸਮਾਂ ਘਟਾਤਾ, ਫਿਰ ਉਹਨਾਂ ਨੂੰ ਵੈਸੇ ਹੀ ਖਤਮ ਕਰ ਦਿੱਤਾ।
ਹੂੰ।
ਤੇ ਲੋਕਾਂ ਦੇ ਵਿੱਚ ਬੜਾ ਰੋਸ ਬਹੁਤ ਜ਼ਿਆਦਾ ਸੀਗਾ। ਤੇ ਚਲੋ ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ ਕਿ ਚੇਅਰਮੈਨ ਸ਼ਡਿਊਲਡ ਕਾਸਟ ਕਮਿਸ਼ਨ ਦਾ ਲਾਇਆ।
ਜੀ।
ਅਸੀਂ ਜਿੱਥੇ ਸਰਕਾਰ ਦਾ ਧੰਨਵਾਦ ਕਰਦੇ ਹਾਂ, ਉੱਥੇ ਜਸਵੀਰ ਸਿੰਘ ਗੜ੍ਹੀ ਨੂੰ ਚੇਅਰਮੈਨ ਲੱਗਣ ਦੀਆਂ ਵਧਾਈਆਂ ਵੀ ਦਿੰਦੇ ਹਾਂ। ਤੇ ਮੇਨ ਸੋਤਾ ਸਾਹਿਬ ਹੈਗਾ ਕਿ ਇਹ ਇੱਕ ਨੋਮੀਨੇਸ਼ਨ ਸੀਟ ਆ।
ਜੀ।
ਨੋਮੀਨੇਸ਼ਨ ਸੀਟ ਦੇ ਉੱਤੇ ਗੱਲ ਤਾਂ ਬਣਨੀ ਹੈ ਸਾਡੇ ਲੋਕਾਂ ਦੀ, ਜੇਕਰ ਇਹ ਭੁੱਲ ਕੇ ਕਿ ਕੁਰਸੀ ਤਿਆਗਣ ਦੀ ਭਾਵਨਾ ਨਾਲ ਬੈਠ ਕੇ ਕੰਮ ਕੀਤਾ ਗਿਆ।
ਹੂੰ।
ਜੇਕਰ ਇਹ ਆ ਵੀ ਗਵਰਨਮੈਂਟ ਦੇ ਇਸ਼ਾਰੇ ਤੇ ਹੀ ਕੰਮ ਚੱਲਣਾ, ਤੇ ਫਿਰ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਆ ਉਹਨਾਂ ਦੇ ਉੱਤੇ ਪਾਣੀ ਫਿਰ ਜਾਣਾ।
ਹੂੰ।
ਕਿਉਂਕਿ ਸਾਡੇ ਲੋਕਾਂ ਦੇ ਦੁੱਖ ਬਹੁਤ ਵੱਡੇ ਆ ਔਰ ਲੋਕਾਂ ਦੇ ਦੁੱਖ ਜਿਹੜੇ ਆ ਸੁਣਾਉਣ ਲਈ ਜਦੋਂ ਸਰਕਾਰ ਨਹੀਂ ਸੁਣਦੀ ਤਾਂ ਉਸੇ ਵੇਲੇ ਹੀ ਕਮਿਸ਼ਨ ਕੋਲ ਜਾਣਾ ਪੈਂਦਾ ਆ।
ਜੀ।
ਇਹ ਸਰਕਾਰਾਂ ਆਮ ਤੌਰ ਤੇ ਇਹ ਟਾਲਮ ਟੋਲ ਕਰਨ ਲਈ ਇੱਕ ਕਮਿਸ਼ਨ ਲਾ ਦਿੰਦੇ ਆ ਵੀ ਚੇਅਰਮੈਨ ਤੁਹਾਡਾ ਹੈਗਾ ਉਧਰ ਕਮਿਸ਼ਨ ਦੇ ਕੋਲ ਚੱਲ ਜਾਓ।
ਜੀ।
ਤੇ ਉਹਦੀ ਜਿਹੜੀ ਹੈ ਤਾਰ ਆਪ ਖਿੱਚ ਕੇ ਬੈਠੇ ਹੁੰਦੇ ਆ ਵੀ ਤੈਂ ਹਿੱਲਣਾ ਸਾਡੇ ਕਹਿਣ ਦੇ ਉੱਤੇ ਆ।
ਹੂੰ, ਮਤਲਬ ਡੋਰ ਜਿਹੜੀ ਹੈ ਕਹਿ ਸਕਦੇ ਹਾਂ ਕਿ ਪੁਤਲੀ ਹੈ ਇਹ ਵੀ।
ਹਾਂ, ਪਰ ਇਹ ਹੈ ਵੀ ਚੇਅਰਮੈਨ ਲੱਗਿਆ, ਅਸੀਂ ਆਸ ਰੱਖਦੇ ਹਾਂ ਕਿ ਬਹੁਤ ਜੋਸ਼ ਦੇ ਨਾਲ ਤੇ ਹੋਸ਼ ਨਾਲ ਕੰਮ ਕਰਨਗੇ, ਜਿਹਦੇ ਨਾਲ ਸਾਡੇ ਲੋਕਾਂ ਨੂੰ ਇਹ ਰਿਲੀਫ ਮਿਲੇ, ਕਿਉਂਕਿ ਇਹ ਬਾਬਾ ਸਾਹਿਬ ਦਾ ਜਿਹੜਾ ਮੈਮੋਰੰਡਮ ਸੀ ਉਹਦੇ ਮੁਤਾਬਕ ਅੱਗੇ ਚੱਲ ਰਹੇ ਆ ਸਾਰੇ ਚੇਅਰਮੈਨ ਜਿੰਨੇ ਵੀ ਨੈਸ਼ਨਲ ਕਮਿਸ਼ਨ ਚ ਆਏ ਉਹ ਤੇ ਇਹਨਾਂ ਦਾ ਲੱਗਣ ਦੇ ਉੱਤੇ ਬਾਕੀ ਤਾਂ ਕਹਿੰਦੇ ਹੁੰਦੇ ਆ ਸਮਾਂ ਦੱਸੂਗਾ ਕਿੱਦਾਂ ਦਾ ਹੁੰਦਾ, ਕਿਉਂਕਿ ਇਦਾਂ ਦੇ ਵੀ ਕਮਿਸ਼ਨ ਆਏ ਆ ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕਰਕੇ ਕਿਸੇ ਪਾਸੇ ਨੂੰ ਹੋਰ ਹੀ ਤੋਰ ਦਿੱਤਾ ਕਦੀ ਕੋਈ ਬਹਾਨਾ ਕਦੀ ਕੋਈ ਬਹਾਨਾ।
ਜੀ। ਜੀ,
ਸੋ ਸਾਨੂੰ ਲੋੜ ਆ ਕਿ ਸਾਡੇ ਦੁੱਖ ਜਿਹੜੇ ਬਹੁਤ ਵੱਡੇ ਆ, ਸਾਡੇ ਧੀਆਂ ਭੈਣਾਂ ਦੀ, ਮਾਵਾਂ ਦੀ, ਸਾਡੇ ਭਰਾਵਾਂ ਦੀ ਜਦੋਂ ਇਨਸਲਟ ਕੀਤੀ ਜਾਂਦੀ ਹੈ ਕਿਤੇ ਨਾ ਕਿਤੇ, ਇਹ ਕਮਿਸ਼ਨ ਜਿਹੜਾ ਉਹ ਸਾਇਲੈਂਟ ਜਿਹਾ ਹੋ ਜਾਂਦਾ ਹੈ।
ਹੂੰ
ਜਦੋਂ ਕਿ ਇੱਕ ਕੋਰਟ ਆ, ਜੇਕਰ ਕਹਿੰਦੇ ਹੁੰਦੇ ਆ ਪਾਵਰ ਨੂੰ ਯੂਜ਼ ਕਰਨਾ ਆਉਂਦਾ ਹੋਵੇ ਤਾਂ ਫਿਰ ਤਾਂ ਬਹੁਤ ਵਧੀਆ ਜੇ ਜੇਕਰ ਨਾਂ ਦੀ ਕੁਰਸੀ ਤੇ ਬੈਠ ਕੇ ਬਸ ਠੀਕ ਠਾਕ ਆ ਵੀ ਇੱਧਰੋਂ ਆਈ ਇੱਧਰ ਨੂੰ ਤੋਰ ਦਿੱਤੀ, ਜਾ ਕੇ ਇੱਧਰੋਂ ਆਈ ਇੱਧਰ ਨੂੰ ਤੋਰ ਦਿੱਤੀ, ਤਾਂ ਉਹਦਾ ਕੋਈ ਫਾਇਦਾ ਨਹੀਂ ਹੋਣਾ।
ਜੀ। ਲੇਕਿਨ ਜੱਸਾ ਸਾਹਿਬ, ਪਿਛਲੇ ਦਿਨੀ ਚਾਰ ਤਰੀਕ ਨੂੰ ਲੋਕ ਸਭਾ ਦੇ ਮੈਂਬਰ ਸਦੀਕ ਸਾਹਿਬ ਦੇ ਨਾਲ ਗੱਲਬਾਤ ਹੋਈ, ਦੇਵ ਮਾਨ ਜੀ ਦੇ ਨਾਲ ਗੱਲਬਾਤ ਹੋਈ, ਭੱਟੀ ਸਾਹਿਬ ਦੇ ਨਾਲ ਗੱਲਬਾਤ ਹੋਈ, ਬਹੁਤ ਸਾਰੇ ਫੋਨ ਵੀ ਆਏ ਕਿ ਇਹ ਮੁੱਦਾ ਜਿਹੜਾ ਹੈ ਬਹੁਤ ਵਧੀਆ ਤੁਸੀਂ ਚੱਕਿਆ ਹੈ। ਕੀ ਲੱਗ ਰਿਹਾ ਕਿ POSU-NAMA ਚੈਨਲ ਦੀ ਇਸ ਵਾਇਰਲ ਖਬਰ ਦਾ ਵੀ ਸਰਕਾਰ ਤੇ ਕਾਫੀ ਅਸਰ ਹੋਇਆ?
ਦੇਖੋ, ਮੈਂ ਤਾਂ ਇਹ ਗੱਲ ਨੂੰ ਤਾਂ ਮੰਨਦਾ ਹਾਂ ਕਿ ਸਰਕਾਰ ਤੇ ਅਸਰ ਹੋਇਆ। ਸਰਕਾਰ ਜਿਹੜੀ ਹੈ ਹੁਣ ਕਮਿਸ਼ਨ ਦੇ ਜਿਹੜੇ ਹੱਥ ਖੁੱਲੇ ਛੱਡੇ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ।
ਹੂੰ
ਇਹ ਨਹੀਂ ਕਿ ਲੋਕਾਂ ਦੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਤੇ ਉਹ ਲੋਕਾਂ ਨੂੰ ਇਨਸਾਫ ਜਿਹੜਾ ਆ ਉਹ ਮਿਲੇ ਨਾ। ਉਹਨਾਂ ਦੇ ਜੋ ਜੋ ਉਹਨਾਂ ਨਾਲ ਬੇਇਨਸਾਫੀਆਂ ਹੋ ਰਹੀਆਂ, ਧੱਕੇ ਹੋ ਰਹੇ ਆ ਜਗ੍ਹਾ ਜਗ੍ਹਾ ਤੇ, ਜੋ ਆਪਾਂ ਨੂੰ ਸੁਣਨ ਨੂੰ ਮਿਲਦਾ। ਸੋ ਇਹ ਇਹ ਜਿਹੜਾ ਕਮਿਸ਼ਨ ਦਾ ਰੋਲ ਆ, ਇਹ ਬਹੁਤ ਵੱਡਾ ਰੋਲ ਆ, ਔਰ ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਗਾ ਵਕੀਲ ਕਰਨ ਲਈ, ਜਿਨ੍ਹਾਂ ਕੋਲ ਪੈਸਾ ਨਹੀਂ ਗਾ ਅਦਾਲਤਾਂ ਦੇ ਵਿੱਚ ਘੁੰਮਣ ਲਈ, ਜਿਨ੍ਹਾਂ ਕੋਲ ਪੈਸਾ ਨਹੀਂ ਗਾ ਦਫ਼ਤਰਾਂ ਦੇ ਗੇੜੇ ਕੱਢਣ ਲਈ, ਇਹ ਉਹਨਾਂ ਦਾ ਉਹਨਾਂ ਲਈ ਕਮਿਸ਼ਨ ਬਣਾਇਆ ਗਿਆ।
ਹੂੰ
ਤੇ ਇਹ ਮੈਂ ਦੂਸਰਾ ਇਹ ਵੀ ਗੱਲ ਕਰੂੰਗਾ ਕਿ ਗੜ੍ਹੀ ਸਾਹਿਬ ਨੂੰ ਜੇ ਉਹ ਲੱਗ ਗਏ ਆ ਚੇਅਰਮੈਨ, ਤੋਂ ਥੱਲੇ ਰਿਸੈਪਸ਼ਨ ਦੇ ਉੱਤੇ ਵੀ ਲੋਕ ਉੱਥੇ ਹਦਾਇਤਾਂ ਦੇਣ ਤਾਂ ਕਿ ਲੋਕ ਉਹਨਾਂ ਨੂੰ ਦਫ਼ਤਰ ਦੇ ਵਿੱਚ ਮਿਲ ਸਕਣ ਕਿਉਂਕਿ ਇਹ ਜਿਹੜੀ ਸਰਕਾਰ ਆ ਇਹਨੇ ਆਮ ਆਦਮੀ ਪਾਰਟੀ ਤਾਂ ਕਹੀ ਜਾਂਦੀ ਹੈ, ਲੇਕਿਨ ਸੈਕਟਰੀਏਟ ਦੇ ਵਿੱਚ ਤੇ ਮਿੰਨੀ ਸੈਕਟਰੀਏਟ ਦੇ ਵਿੱਚ ਜਾਣਾ ਇੰਨਾ ਕੁ ਮੁਸ਼ਕਲ ਕਰ ਦਿੱਤਾ ਲੋਕਾਂ ਦਾ, ਕਿ ਆਮ ਆਮ ਬੰਦਾ ਜਿਹੜਾ ਉਹ ਪਾਸ ਬਣਵਾ ਨਹੀਂ ਸਕਦਾ, ਉਹਨੂੰ ਕੁਝ ਪਤਾ ਨਹੀਂ ਲੱਗਦਾ।
ਜੀ ਜੀ, ਖੱਜਲ ਖੁਆਰੀ ਹੁੰਦੀ ਉੱਥੇ ਜਾ ਕੇ।
ਨੰਬਰ ਦੋ ਤੇ ਇਹ ਕਰ ਦਿੱਤਾ ਵੀ ਜਿਹਨੂੰ ਮਿਲਣਾ ਆ ਉਹ ਕਹਿ ਦੇਵੇ ਵੀ ਮੇਰੇ ਕੋਲ ਟਾਈਮ ਆਊਗਾ ਤਾਂ ਮੈਂ ਬੁਲਾ ਲਊਂਗਾ, ਨਹੀਂ ਤਾਂ ਨਾ ਸਹੀ। ਉਹ ਬੰਦਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਉਹਦਾ ਕੀ ਦੁੱਖ ਆ, ਕੋਈ ਸੁਣਨ ਲਈ ਤਿਆਰ ਨਹੀਂ, ਤਾਂ ਹੱਲ ਦਾ ਉਹਦਾ ਕੀ ਨਿਕਲਣਾ ਹਾਲੇ।
ਹੂੰ ਬਿਲਕੁਲ।
ਸੋ ਮੇਰੀ ਇਹ ਵੀ ਨਾਲ ਇੱਕ ਗੁਜ਼ਾਰਿਸ਼ ਆ ਜਸਵੀਰ ਸਿੰਘ ਗੜ੍ਹੀ ਜੀ ਨੂੰ, ਜਿੱਥੇ ਉਹਨਾਂ ਨੂੰ ਮੈਂ ਮੁਬਾਰਕਾਂ ਦਿੰਦਾ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ, ਉੱਥੇ ਨਾਲ ਇਹ ਵੀ ਗੱਲ ਕਹਿਣਾ ਕਿ ਇਹ ਗੱਲ ਜ਼ਰੂਰ ਉਹ ਪਹਿਲ ਕਦਮੀ ਲੈਣ ਕਿ ਕਮਿਸ਼ਨ ਨੂੰ ਕੋਈ ਵੀ ਬੰਦਾ ਮਿਲਣ ਲਈ ਆਉਂਦਾ ਹੈ, ਉਹਦਾ ਪਾਸ ਜਿਹੜਾ ਹੈ ਕਿਸੇ ਵੀ ਹਾਲਤ ਵਿੱਚ ਰੋਕਿਆ ਨਾ ਜਾਵੇ, ਤਾਂ ਕਿ ਲੋਕਾਂ ਦੀ ਤਕਲੀਫ ਜਿਹੜੀ ਉਹ ਘੁੱਟ ਘੁੱਟ ਉਹ ਬਿਆਨ ਤਾਂ ਕਰ ਸਕਣ ਆ ਕੇ।
ਹੂੰ।
ਤੇ ਦੂਸਰਾ ਇਹ ਹੈ ਵੀ ਇਹਦੇ ਵਿੱਚ ਉਹ ਧਿਆਨ ਜ਼ਰੂਰ ਰੱਖਣ ਕਿ ਬੇਇਨਸਾਫੀ ਜਿਹੜੀ ਆ ਉਹ ਹੋ ਰਹੀ ਹੈ, ਕਰਨ ਵਾਲੇ ਜਿਹੜੇ ਆ ਉਹਨਾਂ ਦੇ ਹੱਥ ਡਾਢੇ ਹੁੰਦੇ ਆ, ਉਹਨਾਂ ਦੀ ਪਹੁੰਚ ਵੀ ਜ਼ਿਆਦਾ ਹੁੰਦੀ ਹੈ। ਜਿਨ੍ਹਾਂ ਦੇ ਨਾਲ ਧੱਕੇ ਹੋ ਰਹੇ ਆ ਉਹਨਾਂ ਦੀ ਪਹੁੰਚ ਘੱਟ ਹੁੰਦੀ ਹੈ, ਉਹ ਪਹਿਲੇ ਰੋਲ ਖੋਲ ਕੇ ਕਮਿਸ਼ਨ ਤੱਕ ਪਹੁੰਚਦੇ ਆ।
ਜੀ।
ਤੇ ਜੇ ਕਮਿਸ਼ਨ ਦੇ ਵੀ ਦਰ ਤੋਂ ਇਨਸਾਫ ਨਾ ਮਿਲੇ ਤੇ ਫੇਰ ਬੜਾ ਔਖਾ ਕੰਮ ਆ। ਇਸ ਕਰਕੇ ਬਹੁਤ ਅਸੀਂ ਜਿੱਥੇ power of social unity chairman ਲੱਗਣ ਦੀਆਂ ਵਧਾਈਆਂ ਦਿੰਦੀ ਹੈ, ਉੱਥੇ ਨਾਲ ਦੀ ਨਾਲ ਇਹ ਇੱਛਾ ਵੀ ਰੱਖਦੀ ਹੈ ਕਿ ਜੇਕਰ ਨੋਮੀਨੇਸ਼ਨ ਵਾਲੀ ਸੀਟ ਤੇ ਬੈਠ ਕੇ ਕੁਝ ਕਰਕੇ ਦਿਖਾਉਣਗੇ ਤਾਂ ਫਿਰ ਤਾਂ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਲਈ ਅਸੀਂ ਕਵਾਂਗੇ ਵੀ ਕੋਈ ਦਿਲ ਦੇ ਵਿੱਚ ਦਰਦ ਹੈ।
ਹੂੰ।
ਲੇਕਿਨ ਜੇਕਰ ਇਹੋ ਹੀ ਆ ਵੀ ਆਪਣੀਆਂ ਹੋਰ ਕਿਸੇ ਮਨਸੂਬੇ ਦੇ ਨਾਲ ਲੱਗਣਾ, ਤੇ ਫਿਰ ਅਸੀਂ ਜਿਹੜਾ ਆ ਉਹ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਜੋ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਕੰਮ ਕਰਦੀ ਹੈ ਕਿ ਜਿਹੜੇ ਲੋਕਾਂ ਲਈ ਕੰਮ ਕਰਦੇ ਆ ਉਹਨਾਂ ਦਾ ਲੋਕਾਂ ਦੇ ਵਿੱਚ ਜਾ ਕੇ ਸਿਫਤ ਸਲਾਹ ਵੀ ਕਰਦੀ ਹੈ, ਉਹਨਾਂ ਦੇ ਬਾਰੇ ਚ ਦੱਸਦੀ ਵੀ ਹੈ, ਉਹਨਾਂ ਦਾ ਚੰਗਾ ਵੀ ਪਨ ਦੱਸਦੀ ਹੈ। ਪਰ ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ, ਉਹਨਾਂ ਦੇ ਅਗੇਂਸਟ ਵੀ ਜਾ ਕੇ ਲੋਕਾਂ ਦੇ ਵਿੱਚ ਗੱਲ ਕਰਦੀ ਹੈ।
ਜੀ।
ਕਿਉਂਕਿ ਇਹ ਜਿਹੜਾ ਅਹੁਦਾ ਹੈ ਇੱਕ ਛੋਟਾ ਅਹੁਦਾ ਨਹੀਂ ਗਾ, ਇੱਕ ਕੋਰਟ ਦਾ ਅਹੁਦਾ ਹੈ।
ਜੀ।
ਕੋਰਟ ਦੇ ਮੁਤਾਬਕ ਇਹਨੂੰ ਕੰਮ ਕਰਨਾ ਹੁੰਦਾ, ਇਹ ਨਹੀਂ ਕਿ ਰਿਕਮੈਂਡੇਸ਼ਨ ਕਰ ਦਿੱਤੀ, ਉਹਦੇ ਤੇ ਪਹਿਰਾ ਦੇਣਾ ਹੁੰਦਾ।
ਬਿਲਕੁਲ।
ਵੀ ਚਿੱਠੀ ਤੇ ਲਿਖ ਦਿੱਤਾ ਜੀ ਐ ਕਰ ਦਿਓ ਤੇ ਉੱਥੇ ਥੱਲੇ ਕੋਈ ਸੁਣੇ ਨਾ, ਉਹਦੇ ਤੇ ਪਹਿਰਾ ਦੇ ਕੇ ਪੁੱਛਣ ਦੀ ਲੋੜ ਆ ਡੀਸੀ ਨੂੰ, ਐਸਐਸਪੀ ਨੂੰ ਕਿ ਤੁਸੀਂ ਹੁਣ ਤੱਕ ਮੈਨੂੰ ਬੈਕ ਰਿਪੋਰਟ ਦਿਓ। ਜੇਕਰ ਨਹੀਂ ਕੋਈ ਗੱਲ ਹੁੰਦੀ ਤਾਂ ਫਿਰ ਉਹਨਾਂ ਦੇ ਅਗੇਂਸਟ ਵੀ ਜਿਹੜੀ ਵੀ ਉਹ ਪਾਵਰਾਂ ਹੈਗੀਆਂ ਉਹਨਾਂ ਨੂੰ ਯੂਟਿਲਾਈਜ਼ ਕੀਤਾ ਜਾਵੇ।
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਕਿਉਂਕਿ ਕਈ ਸਾਲਾਂ ਤੋਂ ਤੁਸੀਂ ਮੰਗ ਕਰਦੇ ਆ ਰਹੇ ਸੀਗੇ ਕਿ ਐਸਸੀ ਐਸਟੀ ਕਮਿਸ਼ਨ ਦਾ ਚੇਅਰਮੈਨ ਹੋਣਾ ਚਾਹੀਦਾ ਹੈ। ਸੋ ਇਸੀ ਮਤਲਬ ਕੜੀ ਨੂੰ ਮੱਦੇਨਜ਼ਰ ਰੱਖਦਿਆਂ ਚਾਰ ਮਾਰਚ ਨੂੰ ਬਕਾਇਦਾ ਤੌਰ ਤੇ ਐਸਸੀ ਐਸਟੀ ਕਮਿਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੋਈਆਂ। ਜੱਸਲ ਸਾਹਿਬ ਨੇ ਵੀ ਇਸ ਗੱਲ ਦੇ ਵਿੱਚ ਕਿਹਾ ਸੀਗਾ ਕਿ ਬਾਬਾ ਸਾਹਿਬ ਦਾ ਇਕੱਲੇ ਲੜੇ ਸੀਗੇ, ਉਹਨਾਂ ਨੇ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ ਹੈ। ਔਰ ਅੱਜ ਬਕਾਇਦਾ ਤੌਰ ਤੇ POSU-NAMA ਚੈਨਲ ਤੇ ਚੱਲੀਆਂ ਇੰਟਰਵਿਊਜ਼ ਦਾ ਅਸਰ ਇਹ ਹੋਇਆ ਕਿ ਪੰਜਾਬ ਸਰਕਾਰ ਨੂੰ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ ਨੂੰ ਬਕਾਇਦਾ ਤੌਰ ਤੇ ਐਸਸੀ ਐਸਟੀ ਕਮਿਸ਼ਨ ਦਾ ਬਤੌਰ ਚੇਅਰਮੈਨ ਨਿਯੁਕਤ ਕਰਨਾ ਪਿਆ। ਵੱਡੀ ਖਬਰ ਇਸ ਵੇਲੇ ਦੀ ਤੁਸੀਂ POSU-NAMA ਚੈਨਲ ਤੇ ਵੇਖ ਰਹੇ ਹੋ। ਔਰ ਦੋਸਤੋ, ਇਸ ਨਾਲ ਰਿਲੇਟਡ ਹੋਰ ਜੱਸਾ ਸਾਹਿਬ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਕਿ ਇਹ ਜੇ ਨੋਮੀਨੇਸ਼ਨ ਹੈ ਤੇ ਇਹਦੇ ਵਿੱਚ ਕੰਮ ਕਰਕੇ ਦਿਖਾਉਣਾ ਚਾਹੀਦਾ ਹੈ। ਸਾਨੂੰ ਗੜ੍ਹੀ ਸਾਹਿਬ ਤੁਹਾਡੇ ਤੋਂ ਬੜੀਆਂ ਉਮੀਦਾਂ ਨੇ, ਬੜੀਆਂ ਉਮੀਦਾਂ ਨੇ ਕਿ ਤੁਸੀਂ ਐਸਸੀ ਐਸਟੀ ਬਤੌਰ ਕਮਿਸ਼ਨਰ ਜਿਹੜੇ ਨਿਯੁਕਤ ਹੋ ਚੁੱਕੇ ਹੋ ਔਰ ਤੁਸੀਂ ਕੰਮ ਕਰਕੇ ਦਿਖਾਓਗੇ, ਕੁਝ ਕਰਕੇ ਦਿਖਾਓਗੇ, ਤਾਂ ਕਿ ਤੁਹਾਡੀਆਂ ਉਦਾਹਰਨਾਂ ਆਉਣ ਵਾਲੇ ਸਮੇਂ ਵਿੱਚ ਦਿੱਤੀਆਂ ਜਾਣਗੀਆਂ, ਨਾ ਕਿ ਤੁਸੀਂ ਮਤਲਬ ਹੋਰਾਂ ਦੀ ਕਠਪੁਤਲੀ ਬਣੋ ਕਿ ਜਿੱਦਾਂ ਉੱਪਰੋਂ ਕਮਾਂਡ ਆਈ। ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਨੂੰ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।